ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਵੀਰ ਜੀ, ਇਹ ਐਕਸੀਡੈਂਟ ਹੁਸ਼ਿਆਰਪੁਰ ਤੋਂ ਦਸੂਹਾ ਰੋੜ ਤੇ ਭੁੰਗਾ ਵਿਖੇ ਹੋਇਆ, ਬਹੁਤ ਹੀ ਜ਼ਿਆਦਾ ਦਰਦਨਾਕ ਹਾਦਸਾ। ਤੇ ਅੱਜ ਤਰੀਕ ਹੈਗੀ ਆ 25/9/2024। ਵਾਹਿਗੁਰੂ ਮੇਹਰ ਕਰੇ। ਕੋਈ ਵੀ ਇਨਸਾਨ ਆ, ਘਰੋਂ ਕਮਾਈ ਕਰਨ ਨਿਕਲਦਾ, ਪਰ ਪਤਾ ਨਹੀਂ ਹੁੰਦਾ ਵੀ ਰਸਤੇ ਦੇ ਵਿੱਚ ਕੀ ਹੋ ਜਾਣਾ, ਹੈ ਨਾ। ਤੇ ਬਾਕੀ ਹੁਣ ਟਰਾਲੀ ਚੱਕ ਹੋਊਗੀ, ਟਰੈਕਟਰ ਚੱਕ ਹੋਊਗਾ, ਤਾਂ ਫੇਰ ਪਤਾ ਲੱਗੂਗਾ ਵੀ ਥੱਲੇ ਕਿੱਦਾਂ ਜਾਂ ਕਿਵੇਂ, ਹੈ ਨਾ, ਕਿਉਂਕਿ ਜਿਹੜੇ ਚਾਲਕ ਹੈਗੇ ਆ, ਉਹ ਹਾਲੇ ਤਾਈਂ ਮਿਲੇ ਨਹੀਂ ਹੈਗੇ। ਤੇ ਹੁਣ ਹਾਈਡਰਾ ਵਗੈਰਾ ਆਉਂਦਾ ਪਿਆ, ਉਸ ਤੋਂ ਬਾਅਦ ਇਹਨੂੰ ਗੱਡੀ ਨੂੰ ਚੱਕਿਆ ਜਾਊਗਾ, ਫਿਰ ਪਤਾ ਲੱਗੂਗਾ ਵੀ ਕੀ ਕੰਡੀਸ਼ਨ ਆ, ਕਿੱਦਾਂ, ਹੈ ਨਾ। ਕਿਉਂਕਿ ਅੱਜ ਕੱਲ੍ਹ ਬਾਈ ਜੀ ਰੋਡ ਬਹੁਤ ਜ਼ਿਆਦਾ ਰਿਸਕੀ ਹੋ ਗਿਆ, ਰੋਡ ਤੇ ਕੋਈ ਪਤਾ ਨਹੀਂ ਕਿਹੜੇ ਵੇਲੇ ਕਿਹੜਾ ਭਾਣਾ ਵਰਤ ਜਾਣਾ। ਤੇ ਹਾਲੇ ਕੁਝ ਨਹੀਂ ਕਿਹਾ ਜਾ ਸਕਦਾ। ਹੁਣ ਹਾਈਡਰੇ ਦੇ ਨਾਲ ਜਿੱਲੇ ਗੱਡੀ ਚੱਕਣਗੇ, ਥੱਲਿਓਂ ਟਰੈਕਟਰ ਕੱਢਣਗੇ, ਫਿਰ ਪਤਾ ਲੱਗੂਗਾ। ਪਰ ਵਾਹਿਗੁਰੂ ਅੱਗੇ ਇਹੀ ਬੇਨਤੀ ਆ ਵੀ ਰੱਬਾ, ਇੱਦਾਂ ਕਿਸੇ ਨਾਲ ਵੀ ਕੋਈ ਹਾਦਸਾ ਨਾ ਹੋਵੇ।